ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਲੈ ਬਾਬਾ ਯਾਰ, ਚੰਦ ਨਾਲ, ਤੁਹਾਡੇ ਵਾਲੇ ਚੰਦ ਨਾਲ ਨਿਬੜਿਆ ਯਾਰ ਮੇਰਾ।
ਕਿਵੇਂ?
ਉਹ ਯਾਰ ਮੈਂ ਲੈ ਗਿਆ ਸੀ ਪ੍ਰੀਤੋਂ ਤੋਂ ਮੈਂਸ ਬਾਬਾ।
ਅੱਛਾ, ਉਹ ਟੁੱਟੇ ਸਿੰਗ ਵਾਲੀ?
ਹਾਂ, ਹਾਂ।
ਅੱਛਾ।
ਉਹ 33,000 ਚ ਲੈ ਕੇ ਗਿਆ ਸੀਗਾ।
33 ਦੀ?
ਹਾਂ, ਉਹਦੇ ਵਿੱਚੋਂ 23,000 ਦੇਤਾ ਸੀ ਆਪਾਂ।
ਅੱਛਾ।
ਤੇ 10,000 ਰੁਪਇਆ ਰਹਿੰਦਾ ਸੀ।
ਅੱਛਾ।
ਉਹ ਮੈਂਸ ਗਈ ਮਰ, ਫੀਡਰ ਰੇੜੇ ਚ ਚੜਾਉਣ ਸਾਰ ਹੀ। ਚੜਾ ਤਾਂ ਦਿੱਤੀ ਸੀ, ਲਾਹੁਣ ਸਾਰ ਮਰ ਗਈ।
ਅੱਛਾ, ਤੇਰੇ ਘਰੇ ਜਾ ਕੇ ਮਰ ਗਈ?
ਹਾਂ, ਘਰੇ ਜਾ ਕੇ ਮਰ ਗਈ।
ਅੱਛਾ।
ਉਹ ਪ੍ਰੀਤਮ ਮਾਰਦਾ ਰੋਜ਼ ਗੇੜੇ ਹੁਣ ਸਾਡੇ ਘਰੇ।
ਪੈਸਿਆਂ ਵਾਸਤੇ?
ਪੈਸਿਆਂ ਵਾਸਤੇ।
ਅੱਛਾ।
ਚੌਰਾ ਭੈਣ ਦਾ ਲੰਨ ਬੁੜੀਆਂ ਕੰਨੀ ਝਾਕੀ ਜਾਂਦਾ, ਰੋਜ਼ ਜਾਂਦਾ ਯਾਰ ਸਾਡੇ ਘਰੇ।
ਪ੍ਰੀਤਮ?
ਹਾਂ, ਪ੍ਰੀਤਮ।
ਬੰਦਾ ਤਾਂ ਲੁੱਚਾ ਹੀ ਆ ਕੰਜਰ ਦਾ।
ਤੇ ਹੋਰ।
ਤੈਨੂੰ ਮੁੱਛ ਤਾਂ ਹਨਾ ਕੰਜਰ ਦਿਆ।
ਤੇ ਹੋਰ ਤੁਹਾਡੇ ਵਾਲੇ ਚੰਦ ਨੇ ਉਲਝਣ ਤਾਣੀ ਚ ਪਾਤੇ ਯਾਰ ਬਾਬਾ।
ਉਹ ਚੰਦ ਲੁੱਚਾ ਸੀ ਕੰਜਰਾ, ਤੂੰ ਸੀ ਕਮਲਾ ਬੰਦਾ, 5-4 ਹਜ਼ਾਰ ਉਹ ਖਾ ਗਿਆ, ਵਿੱਚੋਂ ਦੋਨੇ ਮਿਲ ਕੇ।
ਓਏ ਐਂ ਤਾਂ ਪਤਾ ਨਹੀਂ ਕਿਹੜਾ ਖਾ ਗਿਆ ਕਿਹੜਾ ਨਾ। ਗੱਲ ਕਰ, ਉਹ ਭੈਣ ਦਾ ਲੰਨ ਰੋਜ਼ ਗੇੜੇ ਮਾਰਦਾ ਜਾ ਕੇ ਬੁੜੀਆਂ ਕੰਨੀ।
ਗੇੜੇ ਫਿਰ ਰੁਪਈਏ ਮੰਗਦਾ ਹੈ?
ਰੁਪਈਏ ਮੰਗਦਾ ਹੈ।
ਤੇ ਫਿਰ ਤੂੰ ਚੰਦ ਨੂੰ ਕਹਿਣਾ ਸੀ।
ਮੈਂ ਆਖਿਆ ਜਦੋਂ ਮੈਂਸ ਹੀ ਨਹੀਂ ਰਹੀ ਆਪਣੀ, ਰੁਪਈਏ ਕਾਹਦੇ?
ਹਾਂ, ਤੇ ਫਿਰ ਤੂੰ ਚੰਦ ਨੂੰ ਨਹੀਂ ਕਿਹਾ?
ਅਗੇ ਕਹਿ ਰਿਹਾ ਮੈਂ ਚੜ੍ਹਦੀ ਕਰਤੀ ਸੀ, ਤੁਹਾਡੇ ਕੰਨੀ ਮਰੇ ਚਾਹੇ ਬਚੇ ਯਾਰ। ਕਹਿੰਦਾ।
ਫਿਰ ਤੂੰ ਚੰਦ ਨੂੰ ਨਹੀਂ ਕਿਹਾ ਵੀ ਉਹ ਮੇਰੇ ਘਰੇ ਆਉਂਦਾ ਭਾਈ?
ਓਏ ਆਖਿਆ ਸੀ, ਇੱਕ ਗੇੜਾ, ਦੋ ਵਾਰੀ ਗੇੜੇ ਮਾਰ ਗਿਆ ਉਹਦੇ ਕੋਲੇ।
ਅੱਛਾ।
ਤੇ ਗੱਲ ਤੇ ਨਹੀਂ ਆਉਂਦਾ।
ਚੰਦ ਕੀ ਕਹਿੰਦਾ ਹੈ?
ਉਹ ਵੀ ਉਹਨਾਂ ਨੂੰ ਗੱਲ ਲਾ ਕੇ ਮੋੜ ਦਿੰਦਾ, ਕਹਿੰਦਾ ਕੋਈ ਨਾ ਤੇਰਾ ਸ਼ੇਰਾ ਨਿਬੜਿਆਊਂਗਾ, ਐਂ ਕਹਿ ਦਿੰਦਾ ਮੁੜ ਕੇ।
ਮੈਂ ਗੜੂ ਉਹਦੀ ਭੈਣ, ਆ ਜਾ ਆਪਾਂ ਚੱਲੀਏ।
ਕਿੱਥੇ ਬੈਠਾ ਹੋਊ ਹੁਣ?
ਇੱਥੇ ਹੋਊਗਾ ਜਾਂ ਖੇਤ ਹੋਊ ਵੱਧ ਤੋਂ ਵੱਧ, ਹੋਰ ਉਹਨੇ ਕਿੱਧਰ ਜਾਣਾ?
ਨਹੀਂ, ਫਿਰਦੇ ਤਾਂ ਆਪਾਂ ਖੇਤ ਹੀ ਆ, ਵੀ ਕਿਹੜੇ ਕੋਠੇ 'ਚ ਹੋਊਗਾ?
ਓਏ ਉਹੀ ਮੋਟਰਾਂ ਦੇ ਕੋਲ ਇੱਕ ਹੋਰ ਭੈਣ ਦੀ ਪੰਜ ਸੱਤ ਨੇ।
ਚੱਲ ਫਿਰ ਵਗ ਚੱਲ ਯਾਰ।
ਆਜਾ, ਮੈਂ ਕਰਦਾ ਉਹਨਾਂ ਨਾਲ ਗੱਲ ਵੀ ਤੂੰ ਚੰਗੀ ਕਰੀ ਪਾਲੇ ਨਾਲ।
ਹੋਰ ਪਰੇ ਨਿਬੜਿਆ ਯਾਰ, ਰੋਜ਼ ਦਾ ਕਲੇਸ਼ ਵੱਢ ਰੱਖਿਆ ਸੀ।
ਹੋ ਤੈਨੂੰ ਬੁੜੀਆਂ ਲੜਦੀਆਂ ਹੋਣਗੀਆਂ ਨਾ।
ਤੇ ਹੋਰ ਬੁੜੀਆਂ ਨੇ ਤਾਂ ਲੜਨੀ ਯਾਰ, ਰੋਜ਼ ਜਾ ਕੇ ਬਹਿ ਜਾਂਦਾ ਚੁੱਲ੍ਹੇ ਤੇ।
ਸਹੀ ਗੱਲ ਹੈ।
ਬੱਕਰੀ ਬਣਾਤਾ ਡਾਕਾ, ਮਾੜੀ ਹੋਈ ਅਮਲੀ ਨਾਲ। ਚੁੰਗੀ ਬੱਕਰੀ ਬਣਾਤਾ ਡਾਕਾ।
ਗਮਦੂਰ।
ਹਾਂ ਤਾਇਆ।
ਖਾੜਾ ਲੱਗ ਰਿਹਾ?
ਹਾਂ, ਖਾੜਾ ਲੱਗ ਰਿਹਾ।
ਸਟੇਜ ਤੇ 10 ਰੁਪਏ ਬੁਲਾ ਦੇ ਮੇਰੇ।
ਬੁਲਾ ਦਿੰਦੇ ਆ।
10 ਰੁਪਏ ਚੰਦ ਬੰਨੀਓਂ।
10 ਰੁਪਏ ਚੰਦ ਸਿੰਘ।
ਮਾਨ ਸਨਮਾਨ।
ਗਮਦੂਰ।
ਹਾਂ ਤਾਂ।
ਕਿਵੇਂ ਆ?
ਕਿਵੇਂ ਚਾਚਾ?
ਠੀਕ ਆ, ਠੀਕ ਆ।
ਕਿੱਧਰੋਂ ਆਏ ਓਏ?
ਓਏ ਅਸੀਂ ਤਾਂ ਘਰੋਂ ਆਏ ਆ।
ਅੱਛਾ, ਘਰੋਂ।
ਕਿਵੇਂ ਬੈਠਾ?
10 ਰੁਪਏ ਬੀਬਾ ਰਣਜੀਤ ਕੌਰ ਨੂੰ ਚੰਦ ਮਾਨ ਬਖਸ਼ਦਾ।
ਓਏ ਇਹਨੂੰ ਤਾਂ ਯਾਰ ਸੁੱਖਾ ਚੜ੍ਹ ਗਿਆ, ਅਸੀਂ ਤਾਂ ਖਾ ਬੈਠੇ ਸੁੱਖਾ।
ਅੱਛਾ।
ਭਰਾਵਾ, ਉਹ ਸੁੱਖਾ ਗਿਆ ਸਾਨੂੰ ਚੜ੍ਹ।
ਅੱਛਾ।
ਅਸੀਂ ਤਾਂ ਹੁਣ ਤਾਂ ਕਰਕੇ ਐਂ ਹੋ ਰਹੇ ਆ।
50 ਰੁਪਏ ਮੁਹੰਮਦ ਸਦੀਕ ਮਾਨ ਸਨਮਾਨ ਸਟੇਜ ਤੇ ਬਖਸ਼ਦੇ ਆ।
ਚੰਦ।
ਚੰਦ ਸਿੰਘ ਜੀ ਬਾਂਦਰਾ ਤੋਂ।
ਓ ਚੰਦ।
ਬਸ ਹੀ ਬਸ ਬਾਈ, ਪਰੇ ਹੋ ਜਾ, ਸਟੇਜ ਫੋਟੋ ਆ ਜਾਣ ਦੇ।
ਓ ਕੰਜਰਾ ਬੰਤ ਆ, ਮੈਂ ਤਾਂ ਕਾਹਦੀ ਫੋਟੋ ਆ
ਬੰਤ ਤਾਂ ਆਇਆ ਨਹੀਂ, ਤੂੰ ਖਾਗਾ ਗੀਤ ਲਾ, ਗੀਤ ਲਵਾ, ਗੀਤ। ਮੁਹੰਮਦ ਸਦੀਕ ਸਾਹਿਬ ਤੋਂ ਗੀਤ ਲਵਾ। ਉਹ ਲਾ ਚੁੰਗੀ ਬੱਕਰੀ ਬਣਾਤਾ ਡਾਕਾ। ਮਾੜੀ ਹੋਈ ਅਮਲੀ ਨਾਲ।
ਬਾਬਾ।
ਬਣਾਤਾ
ਭਰਾਵਾ ਸੁੱਖਾ ਖਾ ਲਿਆ ਇਹਨੇ।
ਪਾਲਾ, ਮੈਂ ਤਾਂ ਪਾਲਾ।
ਪਾਲਾ ਬੜੀ, ਨੱਚ ਲਾ, ਨੱਚ ਲਾ।
ਕਾਹਤੇ ਨੱਚ ਲਾ ਯਾਰ?
ਭੈਣ ਦੇ ਫੁੱਦੇ ਤੇ ਨੱਚ ਲੈ, ਕੀ
ਖਾੜਾ, ਖਾੜਾ ਨਿਕਲਿਆ, ਖਾੜਾ ਮੁਹੰਮਦ ਸਦੀਕ ਦਾ।
ਕਾਹਤੇ?
ਖਾੜਾ ਸਟੇਜ ਤੇ ਚੜ੍ਹੇ ਬੈਠੇ ਸੀ।
ਖੇਤ ਬੈਠੇ ਹੋ ਯਾਰ।
ਕਿਉਂ ਓਏ, ਕਿੱਧਰ ਫਿਰਦੇ ਹੋ?
ਖੇਤ ਬੈਠੇ ਆ।
ਅੱਛਾ।
ਹਾਂ।
ਭੈਣ ਦੇ ਲੰਨੋ ਨੇਰ ਓਏ, ਤੇਰੀ ਓ ਨੇਰ ਓਏ ਭੈਣ ਚੋਦ।
ਕਾਹਦਾ ਨੇਰ?
ਦੂਰਾ। ਮੈਂ ਕਹਿੰਦਾ ਕੱਪੜਾ ਲੀੜਾ ਬੁੜੀਆਂ ਨੂੰ ਕਹਿੰਦੇ ਤਾਰ ਤੋਂ ਲਾਹ ਲੈਂਗੇ।
ਲੈ ਪ੍ਰਾਹੁਣੇ ਨੂੰ ਲੈ ਲੈ ਰੁਪਈਏ।
ਇਹ ਕੀ ਹੋ ਰਿਹਾ ਯਾਰ ਇਹਨਾਂ ਨੂੰ?
ਇਹ ਸੁੱਖਾ ਸੱਖਾ ਖਾ ਲਿਆ ਇਹਨਾਂ ਨੇ ਤਾਂ।
ਓ ਬਾਬਾ।
ਪਤਾ ਨਹੀਂ ਜਾਣ ਕੇ ਹੀ ਕਰੀ ਜਾਂਦਾ।
ਓ ਬਾਬਾ।
ਨੇਰ ਓਏ ਤੇਰੀ ਓ ਭੈਣ ਨੂੰ। ਐਂ ਕਰ ਓਏ।
ਹਨੇਰਾ ਯਾਰ ਇੱਥੇ। ਓ ਕਿੱਥੇ ਹੈ ਹਨੇਰਾ?
ਹਨੇਰੀ ਬੜਾ ਆ ਗਿਆ। ਤੇ ਨੇਰਾ ਆਈ ਜਾਂਦਾ ਤਾਂ ਕਰਕੇ ਅਸੀਂ ਕਰਦੇ।
ਬਾਹਲੀ ਨੇਰੀ ਆ ਹਨਾ?
ਬਾਹਲੀ ਨੇਰੀ ਆ।
ਮੈਂ ਤਾਂ ਕਹਿਣਾ ਪਾਣੀ ਪੂਣੀ ਲਿਆ ਕੇ ਪਿਆਈਏ ਇਹਨਾਂ ਨੂੰ।
ਇਹ ਕੀ ਗੱਲ, ਸੋਨੂੰ ਨਹੀਂ ਲੱਗਦੀ?
ਨਾ ਵੀ।
ਇਹ ਕੀ ਗੱਲ ਬਣੀ ਯਾਰ?
ਉਹ ਸੁੱਖਾ ਸੱਖਾ ਖਾ ਲਿਆ।
ਸੁੱਖਾ, ਪਕੌੜੇ, ਪਕੌੜੇ ਕੱਢੇ ਸੀਗੇ।
ਪਕੌੜੇ ਕੱਢੇ
ਤਾਂ ਹੀ ਲੱਗਦਾ।
ਤਾਈਓ ਹੋ ਰਿਹਾ।
ਓ ਨਹੀਂ ਯਾਰ, ਨਸ਼ੇ ਨਾਲ ਨਹੀਂ ਹੋਈ ਸੱਚੀਓ ਯਾਰ, ਆ ਵੇਖ ਤੇਰੀ ਉਹ
ਹੋਰ ਹੁਣ। ਹਨੇਰਾ ਵੇ, ਹੱਲੇ ਨਾ ਕੁਛ।
ਵਧੀਆ ਧੁੱਪ ਖੜੀ।
ਮੰਜਾ ਤਾਂ ਹੱਲੀ ਜਾਂਦਾ ਯਾਰ।
ਲੌੜਾ
ਐਂ ਕਰ ਬਾਈ, ਮੰਜੇ ਨੂੰ ਹੱਥ ਪਾ ਲਓ ਜੱਜ ਕੇ। ਭੈਣ ਦੇ ਲੰਨੋ ਉੱਡਾਂਗੇ।
ਕਿੱਥੇ ਉੱਡਾਂਗੇ ਯਾਰ, ਮਰੀ
ਦੂਰ ਹੱਥ ਪਾ ਲੈ, ਹੱਥ ਪਾ ਲੈ।
ਪਾ ਲਿਆ, ਪਾ ਲਿਆ,
ਪਾ ਲੈ ਹੱਥ, ਮੰਜਾ ਤਾਂ ਕੀ ਉੱਠ ਨਾ ਜਾਵੇ।
ਮੰਜੇ ਨੂੰ ਹੱਥ ਪਾ ਲੈ।
ਕਿੱਲੇ ਨੂੰ ਪਾ ਲਾ।
ਤੁਸੀਂ ਕਿੱਧਰ ਫਿਰਦੇ ਹੋ ਕੰਜਰੋ ਖਾੜੇ ਚ ਓਏ?
ਆ ਜਿਹੜੀ ਇਹਦਾ ਸਿਰ ਮੁੰਨਿਆ ਪਾਲੇ ਦਾ, ਅਸਾਂ ਤਾਂ ਆਏ ਆ।
ਕਿਹਦਾ?
ਆ ਪਾਲੇ ਦਾ।
ਪਾਲਾ, ਪਾਲੇ 10 ਰੁਪਏ ਬੋਲਦੇ, ਪਾਲੇ ਬੰਨੀਓ ਬੋਲਦੇ 10 ਰੁਪਏ ਸਟੇਜ।
10 ਰੁਪਏ ਪਾਲਾ ਸਿੰਘ।
ਮਾਨ ਸਨਮਾਨ।
ਮਾਨ ਸਨਮਾਨ।
ਜਿਹੜਾ ਪ੍ਰਧਾਨ ਦਾ ਸਿਰ ਮੁੰਨਿਆ, ਇਹਦੀ ਭੈਣ ਚੋਤੀ ਦਬਾ ਕੇ ਬਿਮਾਰ ਮੈਂਸ।
ਪ੍ਰਧਾਨ?
ਹਾਂ।
ਵਾਹ, ਪ੍ਰਧਾਨ ਬੰਨੀਓ 10 ਰੁਪਏ।
ਕਾਹਦੇ ਪ੍ਰਧਾਨ ਬੰਨੀਓ ਵੀ ਮਰੀ ਜਾਂਦਾ ਯਾਰ।
ਕਹੀ ਤਾਂ ਜਾਨਾ
ਤੂੰ ਗੱਲ ਕਰ ਯਾਰ ਜਿਹੜੀ ਕੰਮ ਦੀ ਐ।
ਕਿਵੇਂ?
ਆੜੀ ਨੂੰ ਮੈਂਸ ਦਵਾਈ ਸੀ।
ਮੈਂਸ?
ਹਾਂ।
ਭੱਜ ਗਈ?
ਭੱਜ ਕਿੱਥੇ ਗਈ, ਮਰ ਗਈ ਸੀ ਉਹ ਤਾਂ ਉਹਦੀ।
ਕੱਟੀ ਦਿੱਤੀ ਸੀ?
ਕੱਟੀ ਕਿਹੜੀ ਦਿੱਤੀ ਸੀ, ਉਹ ਤਾਂ ਉੱਥੇ ਹੀ ਮਰ ਗਈ।
ਦਾ ਫੁੱਦਾ ਦੇ ਤਾਂ ਜਾਂਦੀ ਤਾਂ ਮੈਂਸ ਮਰ ਗਈ।
ਅੱਛਾ, ਚੱਲ ਚੰਗੀ ਗੱਲ ਆ।
ਉਹ ਤਾਂ ਪੱਖਾ ਡਿੱਗੂ ਛੱਤ ਵਾਲਾ ਉੱਤੋਂ।
ਸੌਂਹ ਖਾ ਓਏ।
ਕਿੱਡੀ ਗੱਲ।
ਕਿਹੜਾ ਪੱਖਾ?
ਛੱਤ ਕਿੱਥੇ ਆ ਯਾਰ ਬਾਬਾ?
ਛੱਤ।
ਗਮਦੂਰ ਕਹੀ ਜਾਂਦਾ।
ਪੱਖਾ
ਡੱਕਿਆ ਸੁੱਖੇ ਦਾ ਮਰੀ। ਕਿੱਥੇ ਤੇ?
ਐ ਵੱਜੀ ਦਾ ਲੱਦ।
ਅੱਛਾ।
ਕਿੱਥੇ ਆ ਪੱਖਾ?
ਇਹ ਹੈਗਾ ਉੱਤੇ।
ਹਾਂ, ਹੈਗਾ।
ਓ ਯਾਰ, ਤੁਸੀਂ ਮਰਵਾਓਗੇ ਬੰਤ। ਹੁਣ ਦੱਸ ਗੱਲ।
ਹਾਂ।
ਹੁਣ ਦੱਸ ਕੀ ਗੱਲ ਕਰਦਾ ਸੀ?
ਫਰਕ ਅੱਗੇ ਨਾਲੋਂ?
ਹਾਂ?
ਫਰਕ ਅੱਗੇ ਨਾਲੋਂ?
ਕਿੱਥੇ ਫਰਕ ਆ?
ਯਾਰ, ਊਂ ਆਇਆ
ਮਰੀ, ਉਹ ਕਹਿੰਦਾ ਵੀ ਠੀਕ ਆ।
ਬਾਹਲਾ ਵਧੀਆ, ਬਾਹਲਾ ਵਧੀਆ, ਚਾਅ ਚੜ੍ਹਿਆ ਪਿਆ ਭੈਣ ਦੇ ਯਾਰ ਤੇ।
ਕੀ ਹੋ ਰਿਹਾ?
ਹੈਂ? ਚਾਅ, ਚਾਅ, ਖੁਸ਼ੀ, ਖੁਸ਼ੀ।
ਕਾਹਦੀ ਖੁਸ਼ੀ ਹੈ?
ਬਾਹਲੀ।
ਕਾਹਦੀ?
ਬਾਹਲੀ ਊਈਂ ਬਸ ਰੱਬੂ ਹੀ।
ਪਾਣੀ ਲਿਆ ਕੇ ਦੇਵਾਂ?
ਹੈਂ?
ਪਾਣੀ।
ਨਾ, ਪਾਣੀ ਨਹੀਂ ਪੀਂਦੇ ਭਰਾਵਾ, ਕੋਈ ਕੁਛ ਪਾ ਕੇ ਦੇ।
ਪ੍ਰਧਾਨ ਨਾਲ ਕਰ ਗੱਲ।
ਤੂੰ ਯਾਰ ਉਹ ਗੱਲ ਨਿਬੇੜ ਬਾਬਾ ਯਾਰ।
ਕਿਵੇਂ?
ਜਿਹੜੀ ਉਹ ਬੁੰਡ ਮਰਵਾਤੀ ਮੈਂਸ ਵਾਲੀ।
ਕਿਵੇਂ ਓਏ?
ਉਹ ਜਾਂਦੀ ਮਰ ਨਹੀਂ ਗਈ ਸੀ ਪ੍ਰੀਤ?
ਚਲੋ, ਚੰਗੀ, ਚੰਗੀ ਗੱਲ ਆ ਭਾਈ।
ਚੰਗੀ ਕਿਹੜੀ ਗੱਲ ਓਏ?
ਫੁੱਦੇ ਦੀ ਉਹ ਚੰਗੀ ਗੱਲ ਆ, ਦੀ ਮੈਂਸ ਮਰ ਗਈ।
ਅੱਛਾ, ਮਾੜੀ ਗੱਲ, ਮਾੜੀ, ਮਾੜੀ ਗੱਲ ਆ, ਮਾੜੀ।
ਮਾੜੀ ਗੱਲ ਹੈ। ਫਿਰ ਕੀ ਬਣਿਆ ਵੀ?
ਉਹਨੂੰ ਪੁੱਛ ਲੈ ਅਗਲੇ ਨੂੰ ਜਿਹੜਾ
ਕੀ ਬਣਿਆ?
ਮੈਂ ਤਾਂ ਦੱਸਦਾ ਨਹੀਂ ਕੀ ਬਣਿਆ, ਭੈਣ ਦੀ ਸਾਰੇ ਹੀ ਪਤਾ ਤੈਨੂੰ।
ਕੀ ਬਣਿਆ?
ਉਹ ਮੈਂਸ ਬਿਮਾਰ ਸੀ, ਜਿਹੜੀ ਨੂੰ ਦਵਾਈ ਸੀ ਪ੍ਰੀਤਮ ਤੋਂ।
ਹਾਂ, ਉਹ ਤਾਂ ਹੈਗੀ ਸੀ।
ਤੇ ਫਿਰ ਉਹ ਮਰ ਗਈ। ਉਹ ਹੁਣ ਪ੍ਰੀਤਮ ਘਰੇ ਨਾਲ ਤਾਂ ਪੈਸੇ ਲੈਣ ਜਾਂਦਾ, ਨਾਲੇ ਅੱਖਾਂ ਮਾਰਦਾ ਇਹਨਾਂ ਦੀਆਂ ਬੁੜੀਆਂ ਨੂੰ।
ਚੱਲ ਆਪੇ ਚਲਾ ਲੂ ਜੱਕਾ ਕਿ ਨਹੀਂ?
ਕੀ ਚਲਾ ਲੂ ਸਾਲਾ ਜੱਕੇ ਦਾ।
ਹੋਰ ਕਿਵੇਂ?
ਇਹ ਮੇਰੇ ਕੋਲੇ ਆਇਆ ਲਾਂਭਾ ਲੈ ਕੇ।
ਤੇਰੇ ਕੋਲ ਸਕੀਰੀ ਪੈਂਦੀ ਹੈ ਤੇਰੇ ਨਾਲ?
ਤੇਰੀ ਭੈਣ ਦਾ ਫੁੱਦਾ ਪੈਂਦੀ ਐ।
ਕੋਈ ਤਾਂ ਜਾਨਾ ਮੇਰੇ ਕੋਲੇ ਆਇਆ ਯਾਰ।
ਅਮਲੀ ਕਾ ਤੁਹਾਡੇ ਚੰਦ ਨੇ ਮੇਰਾ ਸਿਰ ਮੁੰਨਤਾ।
ਅੱਛਾ।
ਹਾਂ।
ਚੱਲ ਚੰਗਾ ਆ, ਨਾਈ ਤੋਂ 20 ਰੁਪਿਆਂ ਤੋਂ ਬਚਿਆ।
ਨਾਈ ਤੋਂ।
ਕਿਹੜੇ ਨਾਈ ਤੋਂ ਯਾਰ, ਪੈਸਿਆਂ ਦਾ ਕਹਿਣਾ ਮੈਂ, ਠੱਗੀ ਮਰਵਾਤੀ।
ਠੱਗੀ ਕਿਹੜੇ ਨੇ ਮਰਵਾਤੀ ਓਏ?
ਤੂੰ।
ਤੂੰ।
ਆਪਾਂ ਨਹੀਂ ਭਰਾਵਾ ਜਾਣਦੇ ਕਿਸੇ ਨੂੰ। ਕਿਹਨੇ ਠੱਗੀ ਮਰਵਾਤੀ?
ਤੂੰ ਮਰਵਾਤੀ।
ਨਾ, ਆਪਾਂ ਰੱਬ ਨੂੰ ਜਾਣਦੇ ਨਹੀਂ, ਆਪਾਂ ਨਹੀਂ ਪਤਾ ਭਰਾਵਾ।
ਸੌਦਾ ਹੀ ਤੂੰ ਕਰਾਇਆ।
ਸੌਦਾ ਤਾਂ ਚੰਗੀ ਗੱਲ ਹੈ ਯਾਰ, ਕਰਾਉਂਦੇ ਹੀ ਆਏ।
ਤੇ ਫਿਰ ਬਿਮਾਰ ਮੈਂਸ ਦਬਾ ਕੇ ਤਾਂ ਨਹੀਂ ਮਰੀ ਹੋਈ ਮੈਂਸ ਦੇ ਰੁਪਈਏ ਲੈਣੇ।
ਕੋਈ ਨਹੀਂ, ਕਹਿ ਰਹੇ, ਕਿਹਨੂੰ ਕਹਿਣਾ?
ਪ੍ਰੀਤਮ ਨੂੰ ਕਹਿਣਾ ਯਾਰ।
ਪ੍ਰੀਤਮ ਨੂੰ ਇਹ ਗੱਲ ਸੁਨੇਹਾ ਲਾ ਦੀਂ, ਕਦੇ ਫੌਜੀ ਦਾ ਸਾਡੀ ਮਜੌਲਟੀ ਨਹੀਂ ਜਾਣਦਾ। ਸਾਡੀਆਂ ਪਾਵਰਾਂ, ਜਿਹੜੇ ਸਾਡੇ ਮਗਰ ਬੰਦੇ ਖੜੇ ਨੇ ਨਾ ਥੰਮ।
ਅੱਛਾ।
ਵਾਹ ਓ ਤੇਰੇ।
ਜਦੋਂ ਤੇਰੇ ਕੋਲੇ ਆ ਕੇ ਗਿਆ, ਉਦੋਂ ਤੂੰ ਬੋਲਿਆ
ਐਂ ਕਰ, ਅੰਦਰ ਹੋ ਜਾ, ਕਣੀਆਂ ਆਉਣਗੀਆਂ।
ਕਣੀਆਂ ਕਿਹੜੀਆਂ ਹੋਣਗੀਆਂ, ਧੁੱਪ ਖੜੀ ਐ।
ਦਾਲ ਨਾ ਬਣਾ ਗਾਜਰਾਂ ਦੀ।
ਧਰ ਲੈ ਮੌਕਾ।
ਮੁੰਡੇ ਚ ਲੈ ਲਿਆ ਕਿ ਇੱਕ ਤੋੜ ਕੇ ਗਾਜਰਾਂ?
ਲੈ, ਜਵਾਕ ਦੇ ਲੁੱਲੂ ਵਰਗੀਆਂ ਗਾਜਰਾਂ ਨੇ ਯਾਰ।
ਹੁਣ ਬਣ ਜੂ, ਹੁਣ ਰਿੱਝ ਜੂ।
ਕੀ ਉੱਥੇ ਬਣਾਉਣ ਨੂੰ?
ਨਹੀਂ, ਫਿਰ ਉਹ ਛੋਟੇ ਕੀ ਗੱਲ ਬਣੀ ਫਿਰ ਵੀ?
ਗੱਲ
ਕਾਹਦੀ ਗੱਲ ਯਾਰ?
ਪ੍ਰੀਤਮ ਨੂੰ, ਪ੍ਰੀਤਮ ਨੂੰ ਕਹਿ ਦੂੰ ਮੈਂ, ਕਹਿ ਦੂੰ।
ਕਦੋਂ ਕਹਿ ਦੇਂਗਾ?
ਪ੍ਰੀਤਮ ਨੂੰ।
ਇਹ ਕਹਿੰਦਾ ਰੋਜ਼ ਤੜਕੇ ਜਾਂਦਾ ਹੈ।
ਰੋਜ਼ ਜਾਂਦਾ ਯਾਰ।
ਕਹਿੰਦਾ ਬੁੜੀਆਂ ਨੂੰ ਅੱਖਾਂ ਮਾਰ ਕੇ ਨਾਲੇ ਰੁਪਈਆਂ ਨੂੰ ਜਾਂਦਾ ਹੈ। ਰੁਪਈਏ ਉਹਨੇ ਕਾਹਦੇ ਦੇ ਵੀ ਤਾਂ।
ਅੱਛਾ, ਰੌਲਾ ਪ੍ਰੀਤਮ ਦਾ, ਦਵਾਈ ਮੈਂ ਇਹਨੇ ਲਈ, ਤੂੰ ਲੌੜਾ ਫੜਨਾ।
ਇਹ ਤਾਂ ਨਵੇੜਾ ਕਰਾਉਣ ਆਇਆ, ਮੈਂ ਲਿਆਂਦਾ।
ਬਿਨਾਂ ਕੁੜੀ ਤੋਂ ਪ੍ਰਾਹੁਣਾ ਮੈਨੂੰ ਤਾਂ ਨਾਲ ਲਿਆਇਆ, ਕਹਿੰਦਾ ਮੇਰਾ ਠੱਗੀ ਮਰਵਾਤੀ।
ਤੇ ਤੇਰਾ ਮਤਲਬ ਹੀ ਨਹੀਂ, ਜਾਣ ਨਹੀਂ ਪਛਾਣ ਨਹੀਂ ਤੇਰੀ ਇਹਨਾਂ ਨਾਲ। ਤੈਨੂੰ ਤੂੰ ਪ੍ਰੀਤਮ ਨੂੰ ਕੀ ਜਾਣਦਾ?
ਤੇਰਾ ਤਾਂ ਭਾਈ ਹੈ ਇਹ।
ਮੇਰਾ ਭਾਈ ਹੈ, ਫਿਰ ਪ੍ਰੀਤਮ ਨੂੰ ਕੀ ਜਾਣਦਾ?
ਨਿਬੇੜੂ ਤਾਂ ਇਹੀ।
ਤਾਂ ਨਿਬੇੜੂ ਇਹ ਭੈਣ ਦੀ ਬੁੱਧੀ।
ਉਧਰੋਂ ਤਾਂ ਤੂੰ ਨਹੀਂ ਮੇਰੀ ਗੱਲ ਸੁਣਦਾ, ਉਧਰੋਂ ਪ੍ਰੀਤਮ ਨਹੀਂ ਸੁਣਦਾ, ਮੈਂ ਤਾਂ ਸੰਨ ਵਿਚਾਲੇ ਫਸ ਗਿਆ ਯਾਰ।
ਤੂੰ ਤਾਂ ਠੱਗੀਆਂ ਤੇ ਹੋ ਰਿਹਾ।
ਭੁਚਾਲ ਆ ਗਿਆ ਓਏ।
ਕਿਹੜਾ ਭੁਚਾਲ ਆ ਗਿਆ ਯਾਰ?
ਭੈਣ ਦੇ ਲੰਨ ਦਿਓ, ਕੋਠਾ ਤਾਂ ਨਹੀਂ ਡਿੱਗਦਾ ਓਏ?
ਲੈ।
ਕੋਠਾ।
ਇਹ ਤਾਂ
ਭਰਾਵਾ ਜਾਣ ਕੇ
ਪੱਖਾ ਨਹੀਂ ਕਿਤੇ ਕੋਠੇ ਦੀ ਤਾਂ
ਮੈਨੂੰ ਤਾਂ ਆਪ ਲੱਗਦਾ ਬਾਬਾ ਯਾਰ।
ਓਏ ਮੰਨੋ ਗੱਲ।
ਇਹਨੂੰ ਐ ਵੀ ਰੁਪਈਏ ਪੈਣਗੇ ਹੁਣ।
ਭੈਣ ਦੇ ਲੰਨ ਦਿਓ, ਇਹ ਕੀ ਗੱਲ ਬਣ ਗਈ?
ਤੂੰ ਪ੍ਰਧਾਨ ਕੀ ਭਾਲਦਾ ਸੀ? ਇਹ ਤੋਂ ਕੀ ਭਾਲਦਾ ਤੂੰ?
ਮਾਰ ਤੇ ਉਹ ਜਮਾ। ਬੰਤ ਬਾਈ, ਚਾਹ ਮੰਗਾ ਕੇ ਘਰੋਂ।
ਤੇ ਮੈਂ ਘਰੋਂ ਆਇਆ।
ਚਾਹ ਕਹਿ ਦਿੰਦੇ ਆ ਪ੍ਰਧਾਨ।
ਪੀ ਕੇ ਆਏ ਯਾਰ, ਚਾਹ ਤਾਂ ਅਸੀਂ।
ਭਾਈ ਜੇ ਸ਼ੇਰਾ, ਹੋਰ ਤੇਰੀ ਬੇਬੇ ਨਹੀਂ ਠੀਕ ਸੀ?
ਹਾਂ, ਬੇਬੇ ਦਾ ਪੁੱਛ ਲੈ, ਬਾਪੂ ਦਾ ਨਾ ਪੁੱਛੀਂ।
ਗੱਲ ਕਰਦੇ ਆ।
ਹਾਂ।
ਬਾਪੂ ਦਾ ਲੌੜਾ ਫੜ ਲਿਆ ਕਰ।
<laughs> ਮਲਿਆ ਕਰ ਤੇ ਬੱਟ। 10 ਰੁਪਏ ਬੋਲ ਤੇ ਬੰਤ।
10 ਰੁਪਏ ਸਿੰਘ, 10 ਰੁਪਏ।
ਬੰਤ ਬੰਤ ਰਣਜੀਤ ਕੌਰ ਸਟੇਜ ਤੇ।
ਸਟੇਜ ਤੇ।
ਕਿਹੜੇ ਸਟੇਜ?
ਪ੍ਰਧਾਨ।
ਹਾਂ।
ਮੈਂ ਤਾਂ ਕਹਿੰਦਾ ਚੱਲੀਏ, ਕਿਉਂ ਮੱਥਾ ਮਾਰਿਆ ਇਹਨਾਂ ਨਾਲ?
ਬਹਿ ਜਾਓ, ਬਹਿ ਜਾਓ।
ਇੱਕ ਤਾਂ ਬਾਬਾ ਤੂੰ ਮੇਰਾ ਸਿੱਧਾ ਨਾਂ ਲਿਆ ਕਰੋ ਦੋਨੇ।
ਅੱਛਾ।
ਹਾਂ, ਜਿਹੜਾ ਪਾਲਾ।
ਸਿਆਣੀ ਗੱਲ।
ਹਾਂ, ਪ੍ਰਧਾਨ ਪ੍ਰਧੂਨ ਨਾ ਆਖਿਆ ਕਰੋ, ਸਿੱਧੀ ਗੱਲ।
ਪਾਲਾ, ਪਾਲਾ ਸਿੰਘ ਦਾਤੇਵਾਸ।
ਹਾਂ।
ਸਹੀ ਗੱਲ।
ਸਿੱਧਾ ਪਾਲਾ ਕਿ ਦਾਤੇਵਾਸ ਕੀ ਯਾਰ?
ਪਾਲਾ ਸਿੰਘ ਕੋਸਲਾ।
ਹਾਂ।
ਪਾਲਾ ਸਿੰਘ।
ਹਾਂ।
ਚੱਲੀਏ ਫਿਰ।
ਜੇ ਜਾਣੀ ਪਊ ਤਾਂ ਕਮਲ ਮਾਰੀ ਜਾਂਦੇ ਆ।
ਮਾਰੇ ਨਹੀਂ, ਹੁਣ ਤੜਕੇ ਦੇਖ।
ਪਰਵਾਹ ਨਾ ਮੰਨ ਕਿਸੇ ਗੱਲ ਦੀ, ਜਾਂ ਮਿੱਠੀ ਦੇ।
ਕਿਹੜਾ ਮਿੱਠੀ, ਤੂੰ ਪਰੇ ਚੱਲ ਯਾਰ।
ਨਾ ਦੇ, ਗਮਜੂਰ ਲੈ ਲੈ।
ਮਿੱਟੀ ਦੇ।
ਮੈਂ ਖਵਾ।
ਓਏ ਉਹ ਗੱਲ, ਬਾਈ ਬਾਈ, ਬੈਠੋ ਯਾਰ, ਬਾਈ।
ਕੀ ਕਰਾਂਗੇ ਬਹਿ ਕੇ?
ਓਏ ਕੋਈ ਸੁਣਾਓ ਗੱਲਬਾਤ।
ਭਕਾਈ ਮਾਰੀ।
ਆਏ ਆ ਬੰਤਾ ਪਾਤਾ ਵੱਡੇ ਜੋਰੇ, ਮੀਂਹ ਕਣੀ ਦਾ ਵੇਲਾ, ਬੱਦਲ ਚੜ੍ਹਿਆ ਖੜਾ, ਨੇਰ ਚੱਲੀ ਜਾਂਦਾ।
ਕਿੱਥੇ ਬੱਦਲ ਯਾਰ ਬਾਬਾ?
ਧੁੱਪ ਤਾਂ ਨਿਕਲ ਰਹੀ ਹੈ।
ਅੱਛਾ।
ਆ ਸੁੱਖਾ ਹੋਰ ਖਾ ਲਾ।
ਨਾ, ਇੰਨਾ ਹੀ ਨਹੀਂ ਖਾਧਾ, ਮਾੜਾ
ਇੰਨੀ ਨਹੀਂ ਭੈਣ
ਉਹ ਤਾਂ ਕੰਜਰ ਦਾ ਲਿਆਇਆ ਪਤਾ ਨਹੀਂ ਬਣਾ ਕੇ ਪਕੌੜੇ।
ਆ ਲੈ ਆਊਗਾ ਗਮਦੂਰ।
ਨਾ, ਮੈਨੂੰ ਤਾਂ ਮੇਜਰ ਗੁੜ ਖਵਾ ਗਿਆ, ਮੇਜਰ।
ਹਾਂ।
ਗੁੜ ਦੇ ਤਾਂ ਸਾਨੂੰ ਇੰਨਾ ਇੰਨਾ।
ਗੁੜ ਨਾਲ ਚੜ੍ਹਦਾ ਬਾਹਲਾ, ਮਿੱਠੇ ਨਾਲ।
ਉਹ ਤਾਂ ਕਹਿੰਦਾ ਲੈ ਜੂ ਯਾਰ।
ਲੌੜਾ ਰਹਿ ਜੂਗਾ।
ਫਿਰ ਮੈਂ ਤਾਂ ਕਹਿੰਦਾ ਬਾਬਾ ਹੈਂ?
ਉਹ ਆਏ ਹਾਂ, ਸਾਨੂੰ ਬੰਦੇ ਦੀ ਸਿਆਣ ਜੀ ਤਾਂ ਆਉਂਦੀ ਆ, ਜਿਵੇਂ ਤੂੰ ਬੋਲਦਾ ਵੀ ਉਹ ਆਏ ਝਮੱਕੀਆਂ ਆਈਆਂ ਆਏ ਮੂੰਹ।
ਐਂ ਕਰ, ਦੇਸੀ ਦਾਰੂ ਨਹੀਂ ਪਈ?
ਜਲੇਬੀ।
ਹਾਂ।
ਉਹ ਪੀ ਲੋ ਪਊਆ ਪਊਆ, ਉਹਦੇ ਨਾਲ ਲਹਿ ਜੂ।
ਅੱਛਾ ਜੀ।
ਹਾਂ, ਜਮਾ ਸਹੀ ਹੋ ਜੂ।
ਠੀਕ। ਉਹ ਯਾਰ ਬਿਜਲੀ ਭੈਣ ਚੋਦ ਐਂ ਲੱਗਦਾ ਡਰ ਜਾ।
ਉਹ ਉਸੇ ਨਾਲ ਹੀ ਆ ਗਮਦੂਰਾ।
ਕਦੇ ਕਿਵੇਂ?
ਹਾਂ।
ਉਹ ਪਊਆ ਇਹਨੂੰ ਪਿਆ ਦੇ, ਪਊਆ ਤੂੰ ਪੀ ਲਈ ਜਾ ਕੇ।
ਨਹੀਂ, ਟਾਈਮ ਟਾਈਮ ਕਿੰਨਾ ਹੋ ਗਿਆ ਤੁਹਾਡੇ ਹਿਸਾਬ ਨਾਲ?
ਦੇਸੀ ਦਾਰੂ। ਟਾਈਮ ਤਾਂ 5:30 ਹੋਏ ਐ।
ਆਥਣ ਦੇ ਕਿ ਦਿਨ ਤੜਕੇ ਦੇ?
ਆਥਣ ਦੇ।
ਅੱਛਾ ਜੀ।
ਹਾਂ।
ਜੇ ਜ਼ਿਆਦੇ ਕਰਨਾ ਫਿਰ ਜਲੇਬੀਆਂ ਖਾ ਲਓ ਕਿਲੋ।
ਅੱਛਾ, ਇੱਧਰ ਬਹਿ ਜਾ, ਆਇਆ ਗਮਦੂਰ ਨੂੰ ਬਹਾ ਲਾ, ਗਮਦੂਰ ਨੂੰ।
ਬਹਿ ਜਾ, ਮੈਂ ਕਿਦੋਂ
ਥੋੜਾ ਬਹਿ ਜਾ, ਸਟੇਜ ਤੇ, ਸਟੇਜ ਤੇ ਬਹਾ ਲਾ।
ਕਿਹੜਾ ਸਟੇਜ? ਉੱਥੇ ਮੰਜਾ ਹੈ।
ਮੈਂ ਮਛਲੀ ਕਿਹੜਾ ਖਾੜਾ ਆਊਗਾ ਸਟੇਜ ਤੇ।
ਖਾੜਾ ਆਊਗਾ।
ਵਾਹ ਓਏ ਤੇਰੇ।
ਤੂੰ ਯਾਰ ਬਾਬਾ ਸਿੱਧੀ ਗੱਲ ਕਰ ਲੈਣਾ ਯਾਰ।
ਗੱਲ ਹੋ ਗਈ ਬਸ।
ਕਿਦੋਂ ਹੋ ਗਈ?
ਵਾਹ ਓਏ ਤੇਰੇ ਗੱਲਾਂ ਦਾ ਕੀ।
ਚੱਲ ਗਿਆ ਇਹਦੇ ਨਾਲ।
ਓਏ ਗੱਲ ਕਰਨਾ ਹੈ, ਕੋਈ ਲੰਨ ਦੇਖਣ ਨਹੀਂ ਆਇਆ।
ਓ ਨਹੀਂ, ਉਹ ਗੱਲ ਨਾ, ਨਾ।
ਖਾਣਾ ਬਣਾ ਤੂੰ ਮੂਹਰੇ ਨੰਗਾ
ਇਹ ਤਾਂ ਨਿੱਕਰੀ ਇਹ ਜੀ ਹੈ।
ਹਾਂ, ਝੋਂ ਉੱਠਦੀ ਐ, ਝੋਂ।
ਉੱਠਦੀ ਐ।
ਝੋਂ। ਹੋਰ ਬੰਤ, ਪਰਿਵਾਰ ਠੀਕ ਸੀ ਘਰੇ ਆਪਣੇ?
ਆਹੋ।
ਚਲੋ ਚੰਗੀ ਗੱਲ ਐ, ਚੰਗੀ ਗੱਲ।
2-3 ਸਾਲ ਹੋ ਗਏ ਨਾ ਘਰੋਂ ਆਏ ਨੂੰ।
ਚੰਗੀ ਗੱਲ ਆ ਭਾਈ। ਹੁਣ ਫਿਰ ਕੀ ਨਿਬੜਿਆ ਵੀ?
ਕਰ ਕੋਈ ਫੈਸਲਾ ਅਗਲੇ ਦਾ।
ਫੈਸਲਾ ਹੋ ਗਿਆ।
ਕੀ ਹੋ ਗਿਆ?
ਬਸ ਕਹਿਤੀ ਗੱਲ।
ਕੀ ਕਹਿਤੀ?
ਨਿਬੜ ਗਿਆ, ਨਿਬੜ ਗਿਆ।
ਕੀ ਨਿਬੜ ਗਿਆ?
ਤੂੰ ਜਾ ਕੇ ਆਏਂ ਕਹਿ ਦੇ ਘਰੇ ਵੀ ਨਿਬੜ ਗਿਆ ਬਸ।
ਐਂ ਕਿਵੇਂ ਨਿਬੜ ਗਿਆ ਯਾਰ?
ਉਹ ਦੇ ਲਾਂਗੇ ਪੈਸੇ।
ਤੜਕੇ ਫੇਰ ਜਾਊ ਯਾਰ ਉਹ।
ਕੌਣ?
ਪ੍ਰੀਤਮ।
ਪ੍ਰੀਤਮ ਦੀ ਮਾਂ ਦੀ ਫੁੱਦੇ ਮਜਾਲ ਤੇ ਨਹੀਂ ਪਤਾ ਸਾਡੀ ਪਾਵਰ।
ਜਾਂ ਐਂ ਕਰੀ, ਐਂ ਕਰੀ, ਜਦੋਂ ਨਸ਼ਾ ਸੈੱਟ ਹੋ ਗਿਆ ਤੜਕੇ ਜਾਂ ਤਾਂ ਤੂੰ ਆ ਜੀਂ, ਨਾਲੇ ਉਹ ਆ ਜੂ ਉਧਰੋਂ, ਤੜਕੇ ਗੱਲ ਕਰ ਲਿਓ।
ਉਹ ਰੋਜ਼।
ਅਸੀਂ ਨਹੀਂ ਮੱਥੇ ਲੱਗਦੇ ਨਾ ਸਾਡਾ
ਹਾਂ, ਤੂੰ ਰੁਪਈਏ ਖਾਧੇ ਵਿੱਚੋਂ।
ਡਰਦਾ ਯਾਰ ਉਹ ਤਾਂ।
ਨਾ, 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 ਨਾ।
ਪਤਾ ਹੀ ਹੈ।
ਜਿਹੜੀ ਗੱਲ ਕਹੀ ਸੀ, ਗਾਜਰਾਂ ਲੈ ਆਓ ਕਿਲੋ ਕਿਲੋ, ਦਾਲ ਬਣਾ ਲਿਓ।
ਦਾਲ ਬਣਾ ਲਿਓ।
ਲੋੜ ਹੀ ਨਹੀਂ।
ਬਸ ਘਰੇ ਜਾ ਕੇ ਕਹਿ ਦੇ ਨਿਬੜ ਗਿਆ, ਨਿਬੜ ਗਿਆ।
ਐਂ ਕਿਵੇਂ ਨਿਬੜ ਗਿਆ?
ਹੋਰ ਕਿਵੇਂ?
ਹਾਂ, ਐਂ ਕਰ, ਘਰੇ ਜਾ ਕੇ ਤਾਂ ਕਹਿ ਦੂੰ ਨਿਬੜ ਗਿਆ, ਪ੍ਰੀਤਮ ਨੇ ਦੇ ਘਰੇ ਨਾ ਜਾਵੇ ਤੋਂ ਬਾਅਦ।
ਹਾਂ। ਉਹ ਤਾਂ ਅਗਲੇ ਦੀ ਮਰਜ਼ੀ।
ਐਂ
ਐਂ ਕਿਵੇਂ ਮਰਜ਼ੀ ਯਾਰ?
ਮਰਜ਼ੀ।
ਅਸੀਂ ਕਿਵੇਂ ਰੋਕ ਸਕਦੇ ਆ ਪ੍ਰੀਤਮ ਨੂੰ ਯਾਰ?
ਰੋਕ ਕਿਉਂ ਨਹੀਂ ਸਕਦੇ?
ਨਾ, ਨਾ,
ਇਹਨੇ ਮੈਸ ਦਵਾਈ ਸੰਨ ਚ ਇਹ।
ਸੰਨ ਚ।
ਮੀਂਹ ਕਣੀ ਦਾ ਵੇਲਾ, ਬਹਿ ਜਾਓ।
ਕਾਹਦਾ ਮੀਂਹ ਕਣੀ ਦਾ?
ਅੱਜ ਤਾਂ ਬੈਠੇ ਆ, ਗੱਲ ਕਰ, ਮੀਂਹ ਕਣੀ ਦਾ ਤਾਂ ਵੇਲਾ ਹੀ ਨਹੀਂ।
ਹਾਂ।
ਨਹੀਂ, ਹੁਣ ਮਤਲਬ ਵੀ ਤੁਹਾਡਾ ਚਿੱਤ ਕੀ ਮੰਨਦਾ ਤੇਰਾ?
ਚਿੱਤ ਕਿਵੇਂ ਦੱਸ?
ਵੀ ਕੀ ਨਿਬੜੇ ਗੱਲ?
ਨਿਬੜੇ ਵੀ ਉਹ ਪੈਸੇ ਨਾ ਲਵੇ ਆਪਣੇ ਤੋਂ, ਜਿਹੜਾ 10,000 ਰੁਪਇਆ ਰਹਿੰਦਾ ਹੈ।
ਮਤਲਬ ਵੀ ਬੰਤ ਤੈਥੋਂ ਪੈਸੇ ਨਾ ਲਵੇ।
ਬੰਤ ਕਿਹੜੇ ਯਾਰ, ਪ੍ਰੀਤਮ ਦੀ ਗੱਲ ਕਰਦਾ।
ਪ੍ਰੀਤਮ, ਮਤਲਬ ਪ੍ਰੀਤਮ ਤੈਥੋਂ ਪੈਸੇ ਨਾ ਲਵੇ।
ਹਾਂ।
ਤੂੰ ਐਂ ਕਹਿ ਦੇ ਵੀ ਪ੍ਰੀਤਮ ਤੈਥੋਂ ਪੈਸੇ ਨਾ ਲਵੇ।
ਮੈਂ ਕਾਹਦਾ ਕਹਿ ਦਿਆਂ?
ਓਏ ਫਿਰ ਨਵੇੜਨੀ ਹੁੰਦੀ ਆ।
ਨਿਬੇੜਨਾ ਹੁੰਦਾ। ਤੂੰ
ਆਈ ਨਿਬੜੂਗੀ ਗੱਲ।
ਉਹਨੂੰ ਚੱਲ ਤੂੰ ਕਹਿ ਦੇ ਵੀ ਪ੍ਰੀਤਮ ਮੈਥੋਂ ਪੈਸੇ ਨਾ ਲਵੇ।
ਪੈਸੇ ਨਾ ਲਵੇ।
ਹਾਂ, ਆ ਕਹਿਤਾ ਬਸ।
ਇਹਨੇ ਕਿਵੇਂ ਕਹਿਤਾ ਯਾਰ?
ਗਮਦੂਰ ਨੇ ਕਹਿਤਾ।
ਪ੍ਰੀਤਮ ਤੋਂ ਕਹਾ।
ਨਿਬੜ ਗਿਆ ਬਸ।
ਨਿਬੜ ਗਿਆ।
ਹੋਰ ਕਿਤੋਂ ਕਹਾਂ ਮੈਂ?
ਪ੍ਰੀਤਮ ਤੋਂ ਕਹਾ।
ਹਾਂ।
ਮਤਲਬ ਮੈਂ ਪ੍ਰੀਤਮ ਆਂ, ਮੈਂ ਕਹਿਣਾ ਵੀ ਮੈਂ ਤੇਥੋਂ ਪੈਸੇ ਨਹੀਂ ਲੈਂਦਾ।
ਤੂੰ ਪ੍ਰੀਤਮ ਕਿਵੇਂ ਬਣ ਗਿਆ ਸਾਲਾ ਪ੍ਰੀਤਮ ਦਾ?
ਜਦੋਂ ਕਹਿਤਾ।
ਕਹਿਤਾ।
ਚੱਲ ਮੈਂ ਕਹਿਤਾ, ਮੈਂ ਪ੍ਰੀਤਮ ਆਂ ਭਾਈ।
ਚੱਲ ਗਿਆ, ਕਿਉਂ ਮੱਥਾ ਮਾਰਿਆ?
ਇਹਦਾ ਮੱਥੇ ਵਾਲੀ ਗੱਲ ਹੋ ਰਹੀ ਆ।
ਹਾਂ। ਮੱਥਾ ਟੱਕਰਿਆ ਬਾਈ ਆ।
ਮੱਥਾ ਟੱਕਰਨੇ, ਕੱਲ ਤਾਂ ਆ ਕੇ ਗਿਆ ਤੇਰੇ ਕੋਲੇ ਯਾਰ।
ਨਹੀਂ, ਕੱਲ ਤੱਕ ਟੱਕਰੀ ਨਹੀਂ ਆਪਾਂ, ਕੱਲ ਕਦੋਂ ਟੱਕਰਿਆ?
ਪਰਸੋਂ ਆ ਕੇ ਗਿਆ ਸੀ।
ਪਰਸੋਂ ਕਦੋਂ?
ਉਹ ਉੱਥੇ ਪਾਣੀ ਲਾਉਂਦੇ ਫਿਰਦੇ ਸੀ ਜਦੋਂ।
ਉਹ ਕਿੱਦੇ ਦੀ ਗੱਲ ਆ ਭਰਾ?
ਉਹ ਤਾਂ 4-5 ਦਿਨਾਂ ਦੀ ਗੱਲ ਆ ਉਹ।
ਬਾਹਲੇ ਦਿਨ ਹੋ ਗਏ ਉਹ ਗੱਲ ਨੂੰ ਤਾਂ।
ਓਏ ਪਰਸੋਂ ਆ ਕੇ ਗਿਆ ਸੀ ਖਸਮ।
ਪਰਸੋਂ ਆਇਆ ਹੋਵੇਗਾ, ਆਇਆ ਹੋਵੇਗਾ।
ਆਇਆ ਹੋਵੇਗਾ ਭਾਈ।
ਫੇਰ ਨਹੀਂ ਤੂੰ ਉਹਦੇ ਨਾਲ ਗੱਲ ਕੀਤੀ ਯਾਰ।
ਤੇਰੇ ਵਾਂਗੂ ਨਹੀਂ ਕਰਦੇ ਹੁੰਦੇ ਵੀ ਮਰੀ ਮੈਂਸ ਅਗਲੇ ਦੇ ਮਗਰ ਲਾ ਦਿਓ।
ਓਏ ਭੈਣ ਦੇ ਲੰਨ ਦਿਓ। ਗੱਲ ਯਾਦ ਆ ਗਈ, ਪ੍ਰੀਤਮ ਆਇਆ ਸੀ ਮੇਰੇ ਕੋਲੇ ਓਏ।
ਹਾਂ।
ਪ੍ਰੀਤਮ। ਹਾਂ। ਇਹ ਤੋਂ ਪੁੱਛੇ, ਸਾਡੇ ਨਾਲ ਲੜ ਪਿਆ।
ਕੀ ਆਂਹਦਾ ਸੀ?
ਮੈਂ ਕਿਹਾ ਯਾਰ, ਉਹ ਮੇਰੇ ਗੱਲ ਯਾਦ ਆਈ, ਮੈਂ ਕਿਹਾ ਯਾਰ ਤੂੰ ਉਹਨੂੰ ਮਾਰਤਾ ਗਰੀਬ ਬੰਦੇ ਨੂੰ, ਪਾਲੇ ਨੂੰ। ਤੇ ਮੈਂ ਕਿਹਾ ਤੂੰ ਉਲਟਾ ਰੁਪਈਏ ਮੰਗਦਾ ਚੁੱਲ੍ਹੇ 'ਚ, ਮੈਂ ਕਿਹਾ ਦਰਖਾਸਤ ਦੇਊ ਉਹ।
ਹਾਂ, ਹਾਂ।
ਮੈਂ ਕਿਹਾ ਉਹ ਮੈਂ ਤੈਨੂੰ ਦੱਸਾਂ ਫਾਹਾ ਲੈ ਕੇ ਮਰ ਗਿਆ, ਨੌ ਧਰੂ।
ਫਿਰ ਕੁਛ ਆਖਿਆ ਨਹੀਂ?
ਕਹਿੰਦਾ ਮੈਨੂੰ ਡਰ ਹੀ ਨਹੀਂ।
ਜੇ ਉਹਨੂੰ ਸਪਰੇਅ ਮਿਲ ਗਈ, ਅਸੀਂ
ਫਿਰ ਐਂ ਕਰੀ ਤੂੰ ਗੱਲ ਕਰਦੀ।
ਮੈਨੂੰ ਕਹਿੰਦਾ ਤੂੰ ਧਰ, ਮੈਂ ਕਿਹਾ ਮੈਂ ਕਾਹਦੇ ਧਰਾਂ ਬਈ?
ਫਿਰ
ਤੂੰ ਹੀ ਧਰੇਂਗਾ, ਸੰਨ ਚ ਤੂੰ ਆ।
ਮੈਂ ਕਾਹਦਾ ਸੰਨ ਚ, ਦੁੱਧ ਇਹਨੇ ਪੀਣਾ, ਮੈਂ ਉਹ ਵੇਚੇ।
ਦੁੱਧ ਤਾਂ ਡੇਅਰੀ ਚ ਵੀ ਪਾਉਂਦਾ 5
ਮਰ ਗਈ ਇਹਦੀ, ਮਰ ਗਈ।
ਪਤਾ ਨਹੀਂ ਬਾਬਾ ਯਾਰ, ਇਹ ਕਿੱਥੋਂ ਲਿਆਏ ਸੀ ਰਲ ਕੇ ਦੋਨੇ, ਪ੍ਰੀਤਮ ਤੇ ਇਹ।
ਨਾ, ਆਪਾਂ ਰੱਬ ਹੇਠਾਂ ਬੈਠੇ, ਆਪਾਂ ਨੂੰ ਨਹੀਂ ਪਤਾ।
ਮੈਂ ਤੈਨੂੰ ਦੱਸਾਂ, ਪਹਿਲੇ ਮੈਨੂੰ ਤਾਂ ਪਤਾ ਹੈ, ਉਹਦੇ ਮੈਂਸ ਨੇ ਖਾਧਾ ਸੀ ਲੋਹਾ।
ਹਾਂ।
ਇਹਨਾਂ ਨੂੰ ਸੀ ਪਤਾ ਇਹ 5-4 ਹਜ਼ਾਰ ਦੀ ਉੱਥੇ ਲਾਹ ਲਿਆਏ, ਇਹ ਲਿਆ ਕੇ ਤੇਰੇ ਮਗਰ।
ਨਾ, ਉਹ ਤਾਂ ਕੱਟਿਆਂ ਵਾਲੇ ਤੋਂ ਲਈ ਸੀ 2500 ਦੀ।
33 ਆ ਲੈ ਗੱਲ ਨਿਕਲ ਗਈ।
ਕੱਟਿਆਂ ਵਾਲੇ ਤੋਂ।
ਤੂੰ ਦੱਸ, ਲੋਹਾ ਖਾਧਾ ਸੀ ਮੈਂਸ ਨੇ ਯਾਰ।
ਨਾ, ਉਹ ਨਹਿਰ ਤੋਂ ਲਿਆ ਸੀ 25।
ਲੋਹਾ ਤਾਂ ਭੈਣ ਦੀ ਲੈ ਲੈ, ਪਹਿਲੀ ਤਾਂ ਟੁੱਟ ਗਈ।
ਖੈਰ ਸੇਵਾ ਸੇਵਾ ਵਾਲੀ ਕਰੀ, ਰੁਪਈਏ ਉੱਤੇ ਲਾਤੇ ਸੀ।
ਹਾਂ।
ਰੁਪਈਏ ਉੱਤੇ ਮੈਂ ਲਾ ਇੰਜਣ ਦਾ ਕੰਮ, ਪੰਪ ਦਾ, ਛੋਹ ਦਾ ਸਾਰਾ ਕਰਾਇਆ।
ਸਾਰਾ ਕਰਾਇਆ ਸੀ।
ਸਾਰਾ ਕਰਾ ਕੇ।
ਸਾਰਾ ਕੰਮ ਕਰਾਇਆ ਸੀ।
ਫੇਰ ਵੇਚੀ ਆ।
ਮੈਂਸ ਦੇ ਕਦੇ ਪੰਪ ਹੁੰਦੇ ਹੁੰਦੇ, ਉਹ ਵੀ ਮਰੀ
ਵੀ ਉਹ ਕਹਿਣ ਚ ਆ ਜਾਂਦਾ, ਫੇਰ ਵੇਚੀ ਆ।
ਤੁਹਾਡੇ ਦਿਮਾਗ 'ਚ ਪਾਉਣੇ ਆ, ਤੁਹਾਡਾ ਦਿਮਾਗ ਹੀ ਡੱਲ ਆ।
ਦਿਮਾਗ 'ਚ ਪਾਉਣੇ ਆ, ਤੁਹਾਡੇ ਦਿਮਾਗ 'ਚ ਨਹੀਂ ਪੈਂਦੀ।
ਚੱਕ ਲੈਂਦੇ ਆ,
ਪੈਂਦੀ, ਜਾਂ ਤਾਂ ਰੁਪਈਏ ਦੇ, ਇਹ ਅਗਲਾ ਉਹਨੂੰ ਦੇ ਦੇ, ਤੇ ਨਹੀਂ ਅਗਲੇ ਉਹਨੂੰ ਪ੍ਰੀਤਮ ਨੂੰ ਰੋਕ।
ਗਮਦੂਰ, ਤੂੰ ਕਹਿ ਦੇ ਵੀ ਰੁਪਈਏ ਦੇ ਤੇ।
ਰੁਪਈਏ ਦੇ ਤੇ।
ਬਸ, ਬਸ।
ਬੱਲੇ।
ਸਾਲਾ
ਰੁਪਈਏ ਦੇ ਤੇ ਤੇਰੀ।
ਬਸ ਦੇ ਤੇ।
ਐਂ ਕਿਵੇਂ ਯਾਰ ਬਾਬਾ?
ਚੱਲ ਦੇ ਤੇ ਯਾਰ, ਜਦੋਂ ਬੰਤ ਆ ਗਿਆ।
ਇਹਦਾ ਨਿਬੜੂਗਾ।
ਜਾਣੀ ਪਊ ਫਿਰ।
ਜਦੋਂ ਬੰਤ ਆ ਗਿਆ।
ਜਾਣੀ ਪਊ ਬਾਬਾ ਯਾਰ।
ਚੱਲ ਚੱਲੀਏ ਯਾਰ।
ਭੈਣ ਨੂੰ ਓਏ ਪਾਲਾ ਓਏ ਮੇਰੇ ਸਾਲਿਓ।
ਕਿੱਥੇ ਪਾਲਾ?
ਠੰਡੀ ਬਾਹਲੀ ਆ ਭੈਣ ਦੇ।
ਹਾਂ, ਰਜਾਈ ਲੈ ਲੈ, ਰਜਾਈ।
ਰਜਾਈ ਲੈ ਲੈ।
ਕੰਬਣੀ ਛਿੜ ਗਈ ਕਿ ਬੁਖਾਰ ਹੋ ਗਿਆ ਓਏ?
ਹਾਂ, ਬੁਖਾਰ ਵੀ
ਬੁਖਾਰ ਵੀ ਹੋ ਸਕਦਾ ਗਾ।
ਅੱਗ ਹੀ ਮਚਾ ਲਾ ਗਮਦੂਰ ਓਏ।
ਅੱਗ ਮਚਾ ਲੈਨੇ ਜੀ।
ਆ ਗਾਜਰਾਂ ਦੀ ਮਚਾ ਲਾ।
ਹਾਂ।
ਗਾਜਰਾਂ ਦੀ?
ਮੱਚ ਪੂ।
ਨਹੀਂ, ਨਹੀਂ, ਗਾਜਰਾਂ ਦੀ
ਇਹ ਗਾਜਰਾਂ ਦੀ ਨਹੀਂ ਮੱਚਦੀ। ਇਹ ਤਾਂ ਦਾਲ ਬਣਾਵਾਂਗੇ ਯਾਰ ਜਾ ਕੇ। ਤੁਸੀਂ ਤਾਂ ਹੁਣ ਵਗ ਜਾਓਗੇ, ਆਪਾਂ ਦਾਲ ਬਣਾ ਕੇ ਗਾਜਰਾਂ ਲੜ ਗਿਆ ਓਏ ਜੀ ਬੰਤ।
ਅੱਗ ਮਚਾਉਣ ਖੜ ਜਾ, ਅੱਗ ਮਚਾਉਣ ਦੀ
ਦੇ ਦੇ, ਵਿਚਾਰਾ ਦਾਲ ਧਰ ਲੂ, ਦੇ ਦੇ।
ਉਹ ਗੱਲ ਆ।
ਗੱਲ ਕਰਦੇ ਅਸੀਂ ਤਾਂ ਵੀ ਗਾਜਰਾਂ।
ਓਏ ਗਾਜਰ ਪਾ, ਗਾਜਰ ਪਾ, ਕੱਢ ਲਿਓ।
ਕੱਢ ਲਿਓ ਤੁਸੀਂ ਆਪ ਹੀ।
ਮੈਂ ਇਸ ਦਾ ਇਹਨੂੰ ਦੇ ਦੇ, ਕੱਢ ਲੂ ਦੁੱਧ।
ਬਸ ਜਦੋਂ ਤੂੰ
ਉਹ ਤਾਇਆ ਹੀ ਬਰਿਆ ਲਾਂਗੇ ਗਾਜਰਾਂ ਗੁਜਰਾਂ ਦੇ ਕੇ ਇਹਨਾਂ ਨੂੰ।
ਬਸ ਹਾਂ ਹੀ।
ਹੈਂ, ਉਹ ਪਾਲੇ ਤੂੰ ਵੀ ਲੈ ਲੈ ਗਾਜਰ।
ਦੂਰ ਖੜ ਜਾ।
ਮੈਂ ਤੈਨੂੰ ਦੱਸਦਾ ਗੱਲ, ਜਦੋਂ ਬੰਤ ਆ ਗਿਆ, ਸਾਡੀ ਊਂ ਤਾਂ ਨਹੀਂ ਬਣਦੀ, ਘੱਟ ਬਣਦੀ, ਜਦੋਂ ਮੇਰਾ ਭਾਈ ਆ ਗਿਆ, ਤੂੰ ਸੰਨ ਚ ਪਾ ਲਿਆ, ਬਸ ਨਿਬੜ ਗਈ। ਇਹਨੂੰ ਤੜਕੇ 10,000 ਰੁਪਇਆ ਫੜਾ ਦੀ ਬਸ।
ਮੈਂ ਕਦੋਂ ਫੜਾ ਦੇ?
ਜਦੋਂ ਸੰਨ ਵਾਲਾ ਬੰਦੀ ਹੁੰਦਾ ਨਿਮੇੜ।
ਸੰਨ ਚ।
ਉਹ ਨਿਮੇੜਨਾ ਹੀ ਆ ਜਦੋਂ ਫਿਰ। ਚੱਲ ਤੂੰ ਐਂ ਕਰ, ਨਾ ਤੇਰੀ ਨਾ ਮੇਰੀ, ਪੰਜ ਪੰਜ ਕਰ ਲੈ, ਪੰਜ ਬੰਤ ਭਰ ਦੂ, ਬਸ ਜਾਓ।
ਪੰਜ ਹੋਰ, ਪੰਜ ਹੋਰ।
ਪੰਜ ਦੇਖਾਂਗੇ, ਪੰਜ ਤਾਂ ਲੈ ਤੂੰ, ਪੰਜ ਮੈਂ, ਪੰਜ ਭਰੂ, ਬੰਤ ਨਿਬੜ ਗਈ, ਜਾ।
ਫੇਰ ਠੀਕ ਆ, ਫੇਰ ਠੀਕ।
ਜਦੋਂ ਤੂੰ ਵਿੱਚ ਨਹੀਂ।
ਵਿਚਾਲੇ।
ਦੇ ਦੇਗਾ ਬਾਬਾ?
ਤੂੰ ਯਾਰ ਕੇਰਾਂ ਕਹਤੇ ਵੀ ਦੇ ਠੇਕੇ।
ਆਏ ਕਿਵੇਂ ਦਿੱਤੇ?
ਲੈ ਯਾਰ ਫਿਰ।
ਆਇਆ ਚੱਲੀਏ।
ਓਏ ਤੂੰ ਸੰਨ
ਮਰੂ ਖੁੰਡਾ।
ਡੱਕੇ ਬੈਠੇ ਆ ਯਾਰ।
ਸੰਨ ਚ ਕਾਹਦਾ ਯਾਰ?
ਬੈਠੇ ਸੁੱਖ ਦੇ, ਮਾਰੀ ਨਾ ਭਕਾਈ।
ਓਏ ਅੰਦਰ
ਓਏ ਐਵੇਂ ਨਾ ਬੋਲੋ, ਸਾਡੇ ਇੱਥੇ
ਮੈਂ ਬੁੰਡ ਤੇ ਮਾਰੂ ਖੁੰਡਾ।
ਦੋਨਾਂ ਦੀ
ਆ ਕੇ ਸਾਨੂੰ ਇੱਥੇ ਵਿਗਾੜ ਦੇ ਤੁਸੀਂ।
ਮੀਂਹ ਪਊ, ਵਿਚਾਰਿਆਂ ਨੂੰ ਛਤਰੀ ਦੇ ਦੇ।
ਆ ਬੰਦੇ ਥੱਲੇ ਵੜ ਜਾਓ।
ਛਤਰੀ ਦੇ ਦੇ ਉਹ ਵਿਚਾਰੇ।
ਛਤਰੀ ਲੈ ਲਓ।
ਓਏ ਆ ਜਾ, ਮੈਂ ਤੈਨੂੰ ਹੁਣੇ ਦੇ ਦੂੰ ਛਤਰੀ।
ਓ ਚੱਲ ਆਉਨੇ ਆਉਨੇ ਆ।
ਅੱਗ ਬੁਝਾਉਣ, ਤੂੰ ਅੱਗ ਬੁਝਾਉਣ ਨੂੰ ਕਹਿੰਦੇ ਬੁੰਡ ਜੀ ਲੈ ਲੈ ਕੋਲ।
ਆਪਣੇ
ਚੱਲ ਪ੍ਰਧਾਨ ਕਿਉਂ?
ਯਾਰ ਫੇਰ ਪ੍ਰਧਾਨ ਯਾਰ, ਤੂੰ ਸਿੱਧਾ ਨਾਂ ਲੈ।
ਚੱਲ ਚੱਲ, ਮੂੰਹ ਚੜ ਰਿਹਾ, ਚੱਲ ਪਾਲਿਆ ਯਾਰ।
ਬੰਤ ਆਪਣੇ ਘਰੇ ਸੁਨੇਹਾ ਲਾ ਜਗਾ, ਠੀਕ ਠਾਕ ਆ ਚੰਗਾ।
ਹਾਂ, ਠੀਕ ਠਾਕ।
ਠੀਕ
ਠਾਕ ਗਏ ਹੋ ਤੁਸੀਂ।
ਆਉਨੇ ਆ ਅਸੀਂ ਘੰਟੇ ਤਾਈਂ।
ਚੱਲ ਯਾਰ, ਤੜਕੇ ਕਰਾਂਗੇ ਪਾਲਿਆ ਨਾਲ ਗੱਲ।
ਆ ਛੋਟੇ ਵਾਲਾ ਵੀ ਹੈ ਨੀ ਬਾਬਾ ਓਏ।
ਤੇਰਾ ਭਰਾਵਾ ਚੱਲ ਯਾਰ।
ਓਏ ਤਾਂ ਡੱਲ ਦਿਮਾਗ ਦੇ ਨੇ।
ਬੋਰ ਇਹਨੂੰ ਪਤਾ ਹੀ ਨਹੀਂ ਹੈਗਾ ਯਾਰ।
ਚੱਕ ਲੈਂਦੇ ਨੇ ਬੂਥੜ, ਇੱਧਰ ਵਾਗੇ, ਇੱਧਰ ਵਾਗੇ ਕੰਜਰ ਦੇ। ਹਾਂ।
ਅੱਧਾ ਤਾਂ ਨਸ਼ਾ ਸੀ, ਅੱਧਾ ਆਪਾਂ ਜਾਣ ਕੇ ਕਰੀ ਗਏ।
ਤੇ ਹੋਰ ਤਾਂ ਕਰਕੇ ਆ ਚੰਗੇ
ਮਲਿਆ ਹੱਥ ਚੰਗੇ ਪਰਕਾਏ।
ਚੰਗੇ ਪਰਕਾਏ।
ਐਂ ਪਰਕਾਏ, ਦਿੰਦੇ ਨਹੀਂ ਦਵਾਨੀ।
ਹਾਂ, ਦਵਾਈ ਦੇਣੀ ਇਹਨੂੰ।
ਦੇਣੀ ਨਹੀਂ ਦਵਾਨੀ ਆਪਾਂ। ਨਾ, ਵਧੀਆ ਨਿਬੜ ਗਿਆ ਉਹ ਸੁੱਖ।
ਹੋਰ।
ਵਧੀਆ, ਵਧੀਆ, ਮਹੀਨੇ 2 ਮਹੀਨੇ ਹਾਂ।
ਹੋਰ ਚਗਲ ਮਾਰੀ ਜਾਂਦੇ। ਰੁਪਈਏ ਆਪਾਂ ਤੋਂ ਲੈ ਲੈਂਦੇ।
ਐਂ ਪਰਕਾਵੇ ਇਹਨਾਂ ਨੂੰ। ਆ ਬੰਤ ਦੇਖੀ ਤੂੰ ਵਿੱਚ ਲੈ ਲੰਨ ਚੁੰਗਣਾ ਸਾਡਾ।
ਤੂੰ ਇੱਥੇ ਦੱਸ।
ਤੂੰ ਕਾਹਦਾ ਵਿੱਚ ਭੈਣ ਜਾ ਲੰਨਾ ਨਿਮੇੜ ਗਿਆ ਰੱਖਿਆ।
ਆਹੋ।
ਸਾਲਾ ਬਣਿਆ ਵਿੱਚ ਠਾਲਾ ਬਣਿਆ ਫਿਰਦਾ।
ਆਹੋ, ਊਂ ਹੀ ਵੱਡਾ ਬਣਿਆ।
ਸਰਪੰਚ ਨਹੀਂ, ਮੈਂਬਰ ਨਹੀਂ, ਇਹ ਨਿਬੇੜ ਗਿਆ ਬਣਿਆ ਫਿਰਦਾ ਵਿੱਚ ਲੈ।
ਤੈਨੂੰ ਸਾਡੀ ਚੌਕੀਦਾਰ ਤੈਨੂੰ ਪੁੱਛਦਾ ਨਹੀਂ ਹੈਗਾ ਕੋਈ।
ਸਾਡੀ ਮੈਜੋਰਟੀ ਆ ਯਾਰ, ਸਾਡੀ ਕੋਈ ਐਵੇਂ ਤੁਰੇ ਫਿਰਦੇ ਆ।